ਲੈ ਸੱਜਣੋ, ਪਿੰਡ ਝੋਰੜਾਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਤੁਹਾਨੂੰ ਤਿੰਨ ਇਹ ਮੰਨ ਲਓ ਵੀ ਡਾਇਮੰਡ ਪੀਸ ਦਿਖਾਉਣ ਪਹੁੰਚਿਆ ਪੰਡਤ ਜੀ ਕੋਲ। ਜਗ੍ਹਾ ਦੇ ਬਾਸ ਕਰਕੇ ਬਾਈ ਕਹਿੰਦਾ ਇਹ ਕੱਟੀਆਂ ਵੇਚਣੀਆਂ, ਤੇ ਬਾਈ ਨੇ ਨਾ ਗੱਲ ਕਰ ਲਈ, ਇੰਨੇ ਕੁ ਲਾਡ ਨਾਲ ਰੱਖੀਆਂ ਵੀ ਕੱਲੀ ਕੱਲੀ ਕੱਟੀ ਦਾ ਤਾਂ ਬਾਈ ਕਹਿੰਦਾ ਨੌ ਰੱਖਿਆ ਪਿਆ। ਚੰਗੇ ਰਿਕਾਰਡ ਵਾਲੀਆਂ ਨੇ, ਪੰਦਰਾਂ ਕਿਲੋ ਤੋਂ ਲਾ ਕੇ ਸਤਾਰਾਂ ਅਠਾਰਾਂ ਕਿਲੋ ਤੱਕ ਦੀਆਂ ਨੇ। ਤੇ ਬਾਕੀ ਲੱਭੀ ਐ ਨੂੰ ਮਾਰਦੇ ਕੈਮਰਾ, ਬਾਈ ਕੋਲ ਮੱਝਾਂ ਵੀ ਖੜੀਆਂ ਨੇ ਇਹਨਾਂ ਦੀਆਂ ਮਾਵਾਂ। ਇੱਕ ਤਾਂ ਅਗਲਾ ਕਹਿੰਦਾ ਵੇਚਣ ਦਾ ਮਾਰਾ ਵੀ ਯਾਰ ਇਹਦੀ ਮਾਂ ਸੇਲ ਕਰਤੀ ਤੀ, ਡੀ ਐਨ ਏ ਤੱਕ ਦੀ ਪੰਡਤ ਜੀ ਕਹਿੰਦੇ ਗਾਰੰਟੀ ਰਹੂਗੀ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਨਾਮ ਤੇ ਫੋਨ ਨੰਬਰ ਬੋਲ ਦਿਓ।
ਨਿਰਮਲ ਚੰਦ ਪੰਡਤ, ਨੜਿਨਵੇਂ ਇੱਕ ਸੰਤਾਲੀ ਸੱਤਰ ਅੱਠ ਬਿਆਸੀ, ਇੱਕ ਸੰਤਾਲੀ ਸੱਤਰ ਅੱਠ ਬਿਆਸੀ ਬਿਆਸੀ।
ਫੋਨ ਨੰਬਰ ਜੀ ਨੜਿਨਵੇਂ ਇੱਕ ਸੰਤਾਲੀ ਸੱਤਰ ਅੱਠ ਸੌ ਬਿਆਸੀ। ਪਹਿਲਾਂ ਤਾਂ ਪੰਡਤ ਜੀ ਐਂ ਦੱਸ ਦਿਓ ਵੀ ਇਹ ਖੁਰਾਕ ਕਿਹੜੀ ਪਾਉਣੀ ਜਿਹੜੀ ਮੱਖੀ ਤਿਲਕਦੀ ਆ ਪਿੰਡੇ ਤੋਂ।
ਹਾਂ, ਖੁਰਾਕ ਤਾਂ ਜੀ ਪੁੱਛੋ ਨਾ, ਅਸੀਂ ਆਪ ਹੀ ਪਾਉਂਦੇ ਹਾਂ ਖੁਰਾਕ, ਜਾਣੀ ਕਣਕ ਆਪਦੀ ਘਰ ਦੀ, ਅੱਠਾਂ ਕਿੱਲਿਆਂ ਦੀ ਕਣਕ ਰੱਖੀ ਵੀ ਆ।
ਠੀਕ ਆ ਗੱਲ, ਠੀਕ ਆ।
ਤੇ ਕੀ ਕਹਿੰਦੇ ਹੁੰਦੇ ਆ ਹੋਰ, ਜਾਣੀ ਐ ਨਹੀਂ ਆਪਾਂ ਬੰਦੇ ਸਮਝ ਕੇ ਆਪਾਂ ਕੰਮ ਕਰੀਦਾ, ਪਸ਼ੂ ਸਮਝ ਕੇ ਕੰਮ ਨਹੀਂ ਕਰਦੇ।
ਕਹਿਣ ਦਾ ਭਾਵ ਘਰ ਦੇ ਜੀ ਬਣਾ ਕੇ।
ਹਾਂ, ਘਰ ਦੇ ਕੇ ਜੀ ਬਣਾ ਕੇ ਕੰਮ ਕਰਦੇ ਹਾਂ ਤੇ ਜੱਦੀ ਪੁਸ਼ਤੀ ਕੰਮ ਆਪਣਾ ਤੇ ਇਹ ਦੁੱਧ ਦਾ।
ਠੀਕ ਆ ਗੱਲ ਆ। ਤੇ ਬਾਕੀ ਲੱਭੀ ਘੁਮਾ ਦੀ ਕੈਮਰਾ ਪਸ਼ੂਆਂ ਤੇ ਇੱਕ ਵਾਰੀ। ਠੀਕ ਆ ਜੀ, ਕੰਮ ਦੁੱਧ ਦਾ ਜੀ।
ਹਾਂਜੀ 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 ਕਰ ਲਓ।
ਠੀਕ ਆ ਗੱਲ। ਤੇ ਸ਼ੁਰੂਆਤ ਫਿਰ ਇੱਕ ਨੰਬਰ ਵਾਲੀ ਝੋਟੀ ਤੋਂ ਕਰ ਲਈਏ। ਲੈ ਹੋ ਜਾਓ ਪੰਡਤ ਜੀ ਸਾਈਡ ਨੂੰ।
ਹਾਂਜੀ
ਇੱਥੋਂ ਲੱਭੀ ਕੱਦ ਕਾਠ ਦਾ ਆਈਡੀਆ ਕਰਾ ਦੀ ਤੇ ਫੇਸ ਕੁਆਲਿਟੀ ਕਰਾ ਦੀ ਚੈੱਕ। ਸਿੰਗਾਂ ਸੁੰਗਾਂ ਤੇ ਮਾਰਦੀ ਕੈਮਰਾ, ਐਨ ਕਰਾ ਦੇ ਤਸੱਲੀ।
ਹਾਂਜੀ
ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਅਸਲ ਜਾਨਵਰ ਨੇ ਤਾਂ ਪੂਰੇ ਅਸਲੀ ਹੋਣਗੇ। ਪਹਿਲਾਂ ਖੁਰਲੀ ਜੀ ਕੈਮਰਾ ਮਾਰਦੇ ਵੀ ਆਹ ਖੁਰਾਕ ਪੈਂਦੀ ਆ ਇਹਨਾਂ ਨੂੰ, ਆਸਮਾਨ ਦੀਆਂ ਲੱਗਦੀਆਂ ਨੇ ਢੇਰੀਆਂ, ਫੇਰ ਜਾ ਕੇ ਕਿਤੇ ਮੈਂ ਕਹਿਣਾ ਵੀ ਤਿਆਰ ਹੁੰਦੇ ਨੇ ਜੀ ਪਸ਼ੂ, ਹਨਾ।
ਹਾਂਜੀ
ਪਹਿਲਵਾਨ ਤੇ ਕਹਿ ਲਈਏ ਪਸ਼ੂ ਤਿਆਰ ਕਰਨਾ ਇੱਕ ਬਰਾਬਰ ਆ ਕੰਮ।
ਬਹੁਤ, ਹਾਂ ਇੱਕ ਬਰਾਬਰ।
ਤੇ ਇਹ ਦੰਦੋਂ ਕਿਵੇਂ ਰਹੂਗੀ ਇੱਕ ਨੰਬਰ ਵਾਲੀ?
ਇਹ ਚੌਗਰਾ ਦੰਦ ਸਿੱਟਦੀ ਹੈ ਜੀ।
ਸਿੱਟ ਗਈ ਹਨਾ, ਦੋਨੇ ਖੀਰੀਆਂ ਨੇ ਪਰਲੀਆਂ।
ਹਾਂ, ਇੱਕ ਸਿੱਟਿਆ ਵਾ। ਹਾਂ, ਦੂਜੀਆਂ ਤਾਂ ਉਹ ਬਾਈਆਂ ਮਹੀਨਿਆਂ ਦੀ ਆ, ਉਹ ਵੀਹਾਂ ਦੀ ਆ।
ਇਹਦੀ ਉਮਰ ਕਿੰਨੀ ਕਾ ਜੀ?
ਇਹਦੀ ਉਮਰ ਚੌਵੀ ਕੁ ਮਹੀਨੇ ਆ।
ਇਹ ਦੰਦ ਬਾਹਲੀ ਛੇਤੀ ਡਿੱਗ ਗਈ,
ਬਸ ਇਹ ਪਤਾ ਨਹੀਂ ਪਾਣੀ ਪੂਣੀ ਦਾ ਨੁਕਸਾ, ਪਤਾ ਨਹੀਂ ਕੀ ਗੱਲ ਆ।
ਖਰਾਕ ਖਰੂਕ ਦੇ ਜ਼ੋਰ ਤੇ ਡਿੱਗ ਜਾਂਦੇ ਕਈ ਵਾਰੀ।
ਠੀਕ ਹੈ ਕਿ ਨਹੀਂ? ਹਾਂ ਹਾਂ,
ਇੱਥੋਂ ਮਾਰਨੀ ਲੱਭੀ ਕੈਮਰਾ। ਥਣ ਸਿੰਗਲ ਚਾਰ ਹੀ ਰਹਿਣਗੇ ਜੀ, ਫਾਲਤੂ ਤਾਂ ਨਹੀਂ।
ਚਾਰ ਹੀ ਹੈ, ਚਾਰ।
ਸੁਭਾਅ ਦੀ ਠੰਡੀ ਆ ਨਾ, ਸੁਭਾਅ ਦੀ ਠੰਡੀ ਆ ਉਹ।
ਨਾ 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 ਨਾ, ਬਿਲਕੁਲ।
ਇੱਥੋਂ ਮਾਰਨੀ ਲੱਭੀ ਕੈਮਰਾ। ਇਹ ਕਿਹੜੇ ਸੀਮਨ ਦੀ ਦੱਸ ਦਿੱਤੀ ਬਾਈ ਉਰੀ?
ਇਹ ਏ ਬੀ ਸੀ ਦੀ ਆ, ਏ ਬੀ ਸੀ।
ਏ ਬੀ ਸੀ ਵਾਲਿਆਂ ਦੇ, ਮਤਲਬ ਆਪਾਂ ਨੂੰ ਐਗਜ਼ੈਕਟ ਨਾਮ ਨਹੀਂ ਹੈ ਨਾ ਪਤਾ।
ਹਾਂ, ਏ ਬੀ ਸੀ, ਹਾਂ ਹਾਂ, ਰਿਜੈਕਟ ਦਾ ਨਹੀਂ ਪਤਾ।
ਤੁਰ ਪੂਗੀ ਇਹ?
ਨਹੀਂ ਫਿਰ ਅੱਤੜ ਕਰਦੀ ਆ ਇਹ, ਅੱਤੜ ਕਰਦੀ ਆ।
ਠੀਕ ਹੈ ਗੱਲ ਵੀ ਥੋੜਾ ਭੱਜਦੀਆਂ ਹਨਾ। ਹਾਂ, ਤੇ ਬਾਕੀ ਤੁਹਾਨੂੰ ਸੱਜਣੋ ਖੜੀਆਂ ਦਿਖਾ ਦਿਆਂਗੇ, ਕੋਸ਼ਿਸ਼ ਤਾਂ ਰਹੂਗੀ ਵੀ ਇੱਕ ਅੱਧੀ ਤੋਰ ਕੇ ਦਿਖਾ ਦਈਏ, ਪਰ ਉਦਾਂ ਤੁਰਨ ਤਰਨ ਚ ਨਾ ਇਹ ਦਿੱਕਤ ਮੰਨੋ ਵੀ ਕੋਈ ਸਮੱਸਿਆ ਹੋਊਗੀ ਪਸ਼ੂ ਨੂੰ।
ਹਾਂ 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 ਹਾਂ, ਉਦੋਂ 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 ਤੋਰ ਦਿਆਂਗੇ।
ਸੌ ਦਾ ਸੌ ਆ। ਇਹਦੀ ਮਾਂ ਦਾ ਦੁੱਧ ਕਿੰਨਾ ਕਾ ਜੀ?
ਹੈ ਇਹਦਾ ਪੰਦਰਾਂ ਲੀਟਰ, ਪੰਦਰਾਂ ਕਿੱਲੋ ਆ, ਲੀਟਰ ਨਹੀਂ।
ਇਹਦੀ ਮਾਂ ਦੁੱਧ ਕਿੰਨਾ ਕਾ ਜੀ? ਪੰਦਰਾਂ ਲੀਟਰ ਕੰਡੇ ਵਾਲਾ।
ਹਾਂ, ਕੰਡੇ ਵਾਲਾ।
ਠੀਕ ਹੈ। ਇਹ ਗੱਭਣ ਵੀ ਕਰਾਈ ਹੋਈ ਹੈ
ਹਾਂ ਹਾਂ, ਗੱਭਣ ਵੀਹਾਂ ਦਿਨਾਂ ਦੀ ਹੈ ਇਹ, ਵੀਹਾਂ ਦਿਨਾਂ ਦੀ ਆ, ਆਪਾਂ ਖਾਲੀ ਮੰਨ ਕੇ ਦੇਣੀ ਆ।
ਵੀਹਾਂ ਦਿਨਾਂ ਦੀ। ਠੀਕ ਹੈ ਗੱਲ। ਤੇ ਉਮਰ ਐਗਜ਼ੈਕਟ ਚੌਵੀ ਮਹੀਨੇ।
ਠੀਕ ਆ ਕਿ ਨਹੀਂ? ਹਾਂ ਹਾਂ, ਚੌਵੀ ਮਹੀਨੇ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਪੈਂਹਠ ਹਜ਼ਾਰ ਆ।
ਪੈਂਹਠ ਹਜ਼ਾਰ।
ਹਾਂ
ਤੇ ਬਾਕੀ ਸੱਜਣੋ ਤੋਰਨ ਦੀ ਨਾ ਕੋਸ਼ਿਸ਼ ਹੈ ਇੱਕ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ ਝੋਟੀ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਬਾਡੀ ਦੀ ਬਣਤਰ ਬਾਹਲੀ ਅਸਲ ਆ, ਕੱਦ ਆ ਗਿਆ ਫੁੱਲ, ਉਮਰ ਆ ਗਈ ਚੌਵੀ ਮਹੀਨਿਆਂ ਦੀ, ਸਿੰਗ ਆ ਗਿਆ ਜਮਾਂ ਐਨ ਬੰਦ। ਕਿਉਂਕਿ ਤੋਰਨ ਤੋਂ ਬਿਨਾਂ ਮੈਂ ਇਹ ਕਹਿਣਾ ਹੁੰਦਾ ਵੀ ਥੋੜੀ ਜਿਹੀ ਕਾਸਰ ਰਹਿ ਜਾਂਦੀ ਆ ਗੱਲ ਦੀ। ਤੇ ਬਾਕੀ ਤੋਰਾ ਤੂਰਾ ਬੜਾ ਕਮਾਲ ਦਾ, ਤੇ ਬਾਡੀ ਸਟਰਕਚਰ ਕਰ ਸਕਦੇ ਹੋ ਚੈੱਕ।
ਤੇ ਬਾਕੀ ਉੱਤੋਂ ਮੈਂ ਇਹ ਕਹੂੰਗਾ ਤੁਹਾਨੂੰ ਬਿਲਕੁਲ ਸਟ੍ਰੇਟ ਰਹੂਗੀ ਤੇ ਬਾਕੀ ਸਿੰਗ ਰਹੂਗਾ ਬਿਲਕੁਲ ਬੰਦ। ਤੇ ਰੇਟ ਕੀ ਦੱਸਿਆ ਜੀ ਇਹਦਾ?
ਰੇਟ ਪੈਂਹਠ ਹਜ਼ਾਰ।
ਆ ਰੇਟ ਇਹਦਾ ਰਹੂਗਾ ਮੰਨ ਲਓ ਪੈਂਹਠ ਹਜ਼ਾਰ। ਉਮਰ ਬਾਈ ਕਹਿੰਦਾ ਓਰੀਜਨਲ ਚੌਵੀ ਮਹੀਨੇ ਹੋਊਗੀ, ਮਾਂ ਦਾ ਦੁੱਧ ਹੋਊਗਾ ਪੰਦਰਾਂ ਕਿਲੋ ਹਨਾ, ਆ ਪੰਦਰਾਂ ਕਿਲੋ ਦੁੱਧ ਆ।
ਰੀਜਨਲ ਹੋਊਗੀ ਯਾਰ, ਉਹ ਕੋਈ ਨਹੀਂ। ਪੰਦਰਾਂ ਕਿਲੋ ਆ ਕੰਡੇ ਵਾਲਾ।
ਤੇ ਬਾਕੀ ਇੱਥੇ ਤੋਂ ਬਾਡੀ ਕਰ ਸਕਦੇ ਹੋ ਚੈੱਕ, ਬਾਡੀ ਬੂਡੀ ਦੀ ਬਾਹਲੀ ਅਸਲ ਆ ਗਈ।
ਹਾਂ,
ਇਹ ਤਾਂ ਆ ਗਈ ਇੱਕ ਨੰਬਰ ਵਾਲੀ ਕੱਟੀ, ਤੇ ਹੁਣ ਤੁਹਾਨੂੰ ਦਿਖਾ ਦਿੰਦਾ ਦੋ ਨੰਬਰ ਵਾਲਾ। ਆਹ ਤਾਂ ਤੋਹਫਾ ਪੀਸ ਹੀ ਆ ਦੋ ਨੰਬਰ ਵਾਲਾ। ਇਹਦੀ ਉਮਰ ਕਿੰਨੀ ਆ ਜੀ?
ਇਹਦੀ ਉਮਰ ਬਾਈ ਮਹੀਨੇ ਹੈ।
ਸਿਰਫ ਆ ਵੱਡੀ ਤਾਂ ਬਾਹਲੀ ਲੱਗਦੀ ਆ।
ਹਾਂ, ਸਿਰਫ ਬਾਈ ਮਹੀਨੇ। ਬਸ ਉਹੀ ਆ ਨਾ ਕਮਾਲ, ਇਹੀ ਆ ਨਾ। ਮਾਂ ਦਾ ਵੀ ਕੱਦ ਬਹੁਤ ਆ ਇਹਦਾ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਤੋਰ ਦੇ ਖੋਲ ਕੇ ਬਾਈ ਇਹ ਵੀ।
ਹਾਂ, ਕੋਈ ਨਹੀਂ।
ਕੀ ਸੱਜਣੋ ਕੋਸ਼ਿਸ਼ ਰਹੂਗੀ ਇਹਨੂੰ ਵੀ ਤੋਰਦੀ ਆ, ਥੋੜਾ ਜਿਹਾ ਕਹਿ ਲਈਏ ਵੀ ਖੁੱਲੀਆਂ ਵਾਂਗੂ ਆਈਆਂ ਨੇ।
ਬਾਲਟੀ ਚੱਕ ਦੇ, ਬਾਲਟੀ ਮਾੜੀ ਜੀ।
ਠੀਕ ਹੈ ਗੱਲ। ਆ ਲੈ ਆ ਲਿਆ ਬੋਚ ਕੇ ਘੁਮਾ ਲਾ। ਇਹਦੀ ਕਿੰਨੀ ਉਮਰ ਦੱਸਿਆ ਜੀ?
ਬਾਈ ਮਹੀਨੇ ਆ, ਬਾਈ ਮਹੀਨੇ,
ਠੀਕ ਹੈ ਗੱਲ। ਉਮਰ ਬਾਈ ਕਹਿੰਦਾ ਇਹਦੀ ਬਾਈਆਂ ਕੁ ਮਹੀਨਿਆਂ ਦੀ ਆ ਲਗਭਗ। ਥੋੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਸ਼ੂ ਡਰਦੇ ਜ਼ਰੂਰ ਨੇ। ਆ ਲੈ ਚੱਲ, ਲੈ ਚੱਲ, ਘੁਮਾ ਕੇ ਲੈ ਚੱਲ, ਕੋਈ ਗੱਲ ਨਹੀਂ। ਸਿੰਗੀ ਸੁੰਗੀ ਜਮਾ ਬੰਦ ਕਰ ਜੂ। ਇਹ ਬਾਈ ਕਹਿੰਦਾ ਆ ਗਈ ਧੰਨੇ ਸੋਰਖੀ ਦੀ। ਇਹਦੀ ਮਾਂ ਦਾ ਕਿੰਨਾ ਦੁੱਧ ਦੱਸਿਆ ਦੀ ਬਾਈ?
ਸਤਾਰਾਂ ਕਿਲੋ।
ਸਤਾਰਾਂ ਕਿੱਲੋ।
ਹਾਂ, ਆਪਣੇ ਕੋਲ ਹੀ ਖੜੀ ਆ।
ਉਹ ਵੀ ਆਪਣੇ ਕੋਲ ਖੜੀ ਆ। ਇਹ ਦੰਦੋਂ ਕਿਵੇਂ ਆ ਜੀ?
ਨਾ, ਇਹ ਤਾਂ ਬਾਈ ਮਹੀਨੇ ਦੀ ਆ ਹਜੇ, ਖੀਰੀ ਆ, ਕੱਚੀ ਖੀਰੀ ਆ, ਕੱਚੀ ਖੀਰੀ ਆ, ਕੱਚੀ ਖੀਰੀ।
ਓਕੇ, ਦੰਦੋ ਆ, ਦੰਦੋਂ ਖੀਰੀ ਆ। ਤੇ ਕੱਦ ਮੈਂ ਇਹ ਕਹੂੰਗਾ ਵੀ ਇੱਕ ਨੰਬਰ ਵਾਲੀ ਦੇ ਬਰਾਬਰ ਦਾ ਹੀ ਆ ਗਿਆ। ਇਹਦਾ ਇਹਦਾ ਕੀ ਰੇਟ ਰਹੂਗਾ ਜੀ?
ਇਹਦਾ ਸੱਤਰ ਹਜ਼ਾਰ ਲੈਣ ਦੇਣ।
ਲੈਣ ਦੇਣ ਜਾ ਮਾਨ ਤਾਨ ਜਾਓ ਚੋਂ।
ਹਾਂ, ਸੱਤਰ। ਹਾਂ, ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ, ਚੰਗਾ ਸ਼ੌਂਕੀ ਬੰਦਾ ਹੋਵੇ ਤਾਂ ਮਾਣ ਤਾਣ ਕਰ ਦਿਆਂਗੇ ਯਾਰ, ਤਾਂ ਕੀ ਆ।
ਠੀਕ ਹੈ ਗੱਲ ਆ। ਮਾਨ ਤਾਨ ਬਾਈ ਕਹਿੰਦਾ ਸੱਤਰ ਚੋਂ ਇਹਦਾ ਵੀ ਕਰ ਦਿਆਂਗੇ ਤੇ ਪੈਂਹਠ ਹਜ਼ਾਰ ਚੋਂ ਆ ਝੋਟੀ ਦਾ ਕਰ ਦਾਂਗੇ। ਇਹ ਮੰਨ ਲਓ ਤੁਹਾਨੂੰ ਨਾ ਤੋਹਫੇ ਪੀਸ ਦਿਖਾਤੇ। ਤੇ ਇੱਕ ਤਿੰਨ ਨੰਬਰ ਤੇ ਮੈਂ ਤੁਹਾਨੂੰ ਇਹ ਕਹੂੰਗਾ ਇਹ ਜਮੀ ਡਾਇਮੰਡ ਪੀਸ ਹੀ ਆ ਗਿਆ। ਠੀਕ ਹੈ ਗੱਲ। ਤੋਰ ਬਾਈ ਖੋਲ ਕੇ ਇਹਨੂੰ ਵੀ। ਇਹ ਆ ਗਈ ਸੱਜਣੋ ਤਿੰਨ ਨੰਬਰ ਤੇ। ਇਹਦਾ ਨਾਂ ਬਾਈ ਕਹਿੰਦਾ ਧੰਨੋ ਰੱਖਿਆ ਵਿਆ ਵੀ ਜਾ ਆ ਜ਼ਿਆਦਾਤਰ ਨਾ ਬਾਈ ਕਹਿੰਦਾ ਵੀ ਇਹ ਕੱਟੀ ਆਪਾਂ ਨੇ ਖੁੱਲੀ ਛੱਡ ਕੇ ਪਾ ਲਈ ਆ। ਇਹਦੀ ਉਮਰ ਕਿੰਨੀ ਆ ਪੰਡਤ ਜੀ? ਆ ਲੈ ਚੱਲ, ਲੈ ਚੱਲ ਇਹਨੂੰ। ਉਮਰ ਕਿੰਨੀ ਆ ਜੀ ਇਹਦੀ?
ਇਹਦੀ ਵੀਹ ਮਹੀਨੇ ਆ,
ਵੀਹ ਮਹੀਨੇ। ਆ ਸਿੰਗ ਸੁੰਗ ਆ ਗਿਆ ਬਿਲਕੁਲ ਛੋਟਾ, ਉਮਰ ਆ ਗਈ ਵੀਹ ਮਹੀਨੇ। ਤੇ ਬਾਕੀ ਬਾਡੀ ਬੂਡੀ ਮੰਨ ਲਓ ਇਹਦੀ ਵੀ ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਨਾ ਬਾਗਲ ਚੋਂ ਲਿਆਂਦੀਆਂ ਉਧਰਲੇ ਬੰਨਿਓ। ਉਧਰ ਬਾਈ ਕਹਿੰਦਾ ਇਹਨਾਂ ਦੇ ਲੱਗੇ ਹੋਏ ਸੀ ਸੰਗਲ, ਤੇ ਇੱਥੇ ਲਿਆ ਕੇ ਇਹਨਾਂ ਦੇ ਲਾਤੇ ਮੈਂ ਕਹੂੰਗਾ ਤਲਿਆਰੇ, ਉਹਦੀ ਥੋੜੀ ਔਲ ਜ਼ਰੂਰ ਮਨਾਉਂਦੀਆਂ। ਦੰਦੋਂ ਖੀਰੀ, ਉਮਰ ਬਾਈ ਦੇ ਦੱਸਣ ਮੁਤਾਬਕ ਇਹਦੀ ਉਮਰ ਹੈਗੀ ਆ ਬਾਈ ਕਹਿੰਦਾ ਵੀਹ ਮਹੀਨਿਆਂ ਦੀ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਡੀ ਦੀ, ਐਨ ਖੜਮੇ ਪੁੱਠੇ ਚ ਆ ਗਈ। ਇਹਦੀ ਮਾਂ ਦਾ ਕਿੰਨਾ ਦੱਸਿਆ ਜੀ?
ਇਹਦਾ ਸੋਲਾਂ ਕਿਲੋ।
ਸੋਲਾਂ ਕਿੱਲੋ।
ਹਾਂ ਹਾਂ, ਆਪਣੇ ਕੋਲੇ ਆ।
ਇਹਦੀ ਮਾਂ ਵੀ ਖੜੀ ਆ ਆਪਣੇ ਕੋਲੇ। ਠੀਕ ਹੈ ਗੱਲ,
ਇਹ ਆਪਾਂ ਰੱਖਦੇ ਹੀ ਆ ਉਵੇਂ, ਕੀ ਕਹਿੰਦੇ ਹੁੰਦੇ।
ਠੀਕ ਹੈ ਗੱਲ,
ਹੁਣ ਮੰਗਾਂ ਦਾ ਕਰਕੇ ਅਸੀਂ ਇਹ ਪੰਗਾ ਲੈਣ ਲੱਗੇ ਹਾਂ, ਥਾਂ ਥੋੜੇ ਜਿਹੀ ਜਗ੍ਹਾ ਘੱਟ ਕਰਕੇ ਆ।
ਠੀਕ ਹੈ, ਠੀਕ ਹੈ ਗੱਲ। ਜਗ੍ਹਾ ਦੀ ਬਾਈ ਕਹਿੰਦਾ ਦਿੱਕਤ ਆ। ਇਹਦਾ ਕੀ ਰੇਟ ਰਹੂਗਾ ਜੀ?
ਇਹਦਾ ਪੈਂਹਠ ਹਜ਼ਾਰ,
ਇਹਦਾ ਬਾਈ ਕਹਿੰਦਾ ਪੈਂਹਠ ਰਹੂਗਾ, ਇਹਦਾ ਰਹੂਗਾ ਸੱਤਰ, ਤੇ ਆਹ ਕੱਟੀ ਦਾ ਵੀ ਪੈਂਹਠ ਹਜ਼ਾਰ ਰੇਟ ਰਹੂਗਾ।
ਪੈਂਹਠ।
ਇਹ ਮੰਨ ਲਓ ਵੀ ਤੁਹਾਨੂੰ ਨਾ ਤਿੰਨ ਝੋਟੀਆਂ ਦਿਖਾਤੀਆਂ। ਇਹ ਤਾਂ ਬਾਈ ਕਹਿੰਦਾ ਪੰਦਰਾਂ ਤੋਂ ਵੀਹ ਦਿਨ ਦੇ ਲਗਭਗ ਗੱਭਣ ਹੈ। ਇਹ ਦੰਦੋਂ ਖੀਰੀਆਂ ਹਲੇ, ਇਹ ਬਾਈ ਕਹਿੰਦਾ ਗੱਭਣ ਨਹੀਂ ਕਰਾਈਆਂ, ਉਮਰ ਛੋਟੀ ਆ ਗਈ। ਤੇ ਬਾਕੀ ਬੋਡੀ weight ਚੰਗਾ, ਤੇ ਨੰਬਰ ਸੱਜਣ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਕੱਟੀ ਪਸੰਦ ਆਉਂਦੀ ਆ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਨੇੜੇ ਆ ਕੇ ਚੈੱਕ ਕਰਾ ਕੇ ਲੈ ਜਿਓ। ਧੰਨਵਾਦ ਜੀ।